ਪੰਜਾਬ ਸਰਕਾਰ ਨੇ ਅੱਜ ਇੱਕ ਵੱਡਾ ਕਦਮ ਚੁੱਕਦਿਆਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਦਾ ਫੈਸਲਾ ਕੀਤਾ। ਪੰਜਾਬ ਸਰਕਾਰ ਨੇ ਬਕਾਇਦਾ ਇਸ ਸਬੰਧ ਵਿੱਚ ਲੈਟਰ ਜਾਰੀ ਕਰ ਦਿੱਤਾ ਔਰ ਕਹਿ ਦਿੱਤਾ ਵੀ ਲੈਂਡ ਪੂਲਿੰਗ ਪਾਲਿਸੀ ਪੂਰੀ ਤਰ੍ਹਾਂ ਵਾਪਸ ਲਈ ਜਾਂਦੀ ਹੈ ਔਰ ਇਸ ਸਬੰਧ ਵਿੱਚ ਜਿਹੜੇ ਐਕਸ਼ਨ ਸਰਕਾਰੀ ਤੌਰ ਤੇ ਚੱਲ ਰਹੇ ਸੀ, ਸਾਰੇ ਰੋਕ ਦਿੱਤੇ ਨੇ। ਦੱਸਣਯੋਗ ਹੈ, ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਇਹ ਮਾਮਲਾ ਗਿਆ ਸੀ ਔਰ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਚਾਰ ਹਫ਼ਤਿਆਂ ਲਈ ਇਸ ਨੀਤੀ ਤੇ ਸਟੇ ਲਾਈ ਸੀ ਔਰ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ, ਇਹ ਪੰਜਾਬ ਦਾ ਇੱਕ ਵੱਡਾ ਸਿਆਸੀ ਮੁੱਦਾ ਬਣਿਆ ਸੀ। ਅਕਾਲੀ ਦਲ, ਕਾਂਗਰਸ, ਭਾਰਤੀ ਜਨਤਾ ਪਾਰਟੀ ਤੇ ਸਾਰੀਆਂ ਕਿਸਾਨ ਜਥੇਬੰਦੀਆਂ ਇਸ ਦਾ ਵਿਰੋਧ ਕਰ ਰਹੀਆਂ ਸੀ। ਭਾਵੇਂ ਪੰਜਾਬ ਸਰਕਾਰ ਨੇ ਸਮੇਂ-ਸਮੇਂ ਇਸ ਪਾਲਿਸੀ ਵਿੱਚ ਸੋਧ ਕਰਕੇ ਕਿਸਾਨਾਂ ਨੂੰ, ਆਮ ਲੋਕਾਂ ਨੂੰ ਜਿਹੜਾ ਕਿਸੇ ਨਾ ਕਿਸੇ ਰੂਪ ਵਿੱਚ ਇਸ ਪਾਲਿਸੀ ਨਾਲ ਜੋੜਨ ਦਾ ਯਤਨ ਕੀਤਾ ਸੀ, ਪਰ ਇਸ ਦੇ ਬਾਵਜੂਦ ਇਸ ਲੈਂਡ ਪੂਲਿੰਗ ਪਾਲਿਸੀ ਦਾ ਵੱਡੇ ਤੌਰ ਤੇ ਵਿਰੋਧ ਹੋ ਰਿਹਾ ਸੀ ਔਰ ਖਾਸ ਕਰਕੇ ਜਿਹੜੀਆਂ ਵਿਰੋਧੀ ਧਿਰਾਂ ਸੀ, ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ, ਇਹ ਦੋਸ਼ ਲਾ ਰਹੀਆਂ ਸੀ, ਕਿਸਾਨ ਜਥੇਬੰਦੀਆਂ ਵੀ ਇਹ ਦੋਸ਼ ਲਾ ਰਹੀਆਂ ਸੀ ਵੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ, ਇਹ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਕੁਝ ਲੀਡਰਾਂ ਨੇ ਤਿਆਰ ਕੀਤੀ ਹੈ ਔਰ ਇਹਦੇ ਨਾਲ ਪੰਜਾਬ ਵਿੱਚੋਂ ਵੱਡੇ ਤੌਰ ਤੇ ਜਿਹੜਾ ਆ ਉਹ ਸਰਮਾਇਆ ਬਾਹਰ ਲਿਜਾਉਣ ਦੀ ਗੱਲ ਦੋਸ਼ ਲਾਏ ਜਾ ਰਹੇ ਸੀ। ਸੋ ਇਸ ਵੱਡੇ ਪੱਧਰ ਤੇ ਜਿਹੜਾ ਇਹ ਮੁੱਦਾ ਸੀ, ਪਹਿਲਾਂ ਵੀ ਜਾਣਕਾਰੀ ਮਿਲੀ ਸੀ ਵੀ ਪੰਜਾਬ ਸਰਕਾਰ ਅੰਦਰੂਨੀ ਤੌਰ ਤੇ ਇਸ ਮਾਮਲੇ ਤੇ ਬੜੀ ਗੰਭੀਰ ਚਰਚਾ ਕਰ ਰਹੀ ਹੈ ਵੀ ਇਸ ਮੁੱਦੇ ਬਾਰੇ ਕਿਵੇਂ ਅੱਗੇ ਵਧਿਆ ਜਾਵੇ, ਕਿਉਂਕਿ ਵਿਰੋਧ ਵੱਧ ਰਿਹਾ ਸੀ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਨੇ ਵੀ ਇੱਕ ਪੋਸਟ ਪਾ ਕੇ ਇਹ ਸਲਾਹ ਦਿੱਤੀ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਵੀ ਇਹ ਜਿਹੜੀ ਨੀਤੀ ਹੈ, ਇਹਨੂੰ ਰਿਵਿਊ ਕੀਤਾ ਜਾਵੇ, ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਕਰਕੇ ਅੱਗੇ ਵਧਿਆ ਜਾਵੇ। ਔਰ ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਨੇ ਅਸਤੀਫੇ ਵੀ ਦੇ ਦਿੱਤੇ ਸੀ ਇਸ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਵਿੱਚ, ਪਰ ਅੱਜ ਇਹ ਨੀਤੀ ਜਿਹੜੀ ਵਾਪਸ ਲੈ ਲਈ ਹੈ ਔਰ ਇਸ ਨੀਤੀ ਤਹਿਤ ਪੰਜਾਬ ਦੀ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਜਿਹੜੀ ਅਕਵਾਇਰ ਕਰਕੇ ਤੇ ਉਹਨੂੰ ਡਿਵੈਲਪ ਕਰਨ ਦਾ ਜਿਹੜਾ ਪ੍ਰੋਜੈਕਟ ਸੀ, ਕਹਿ ਸਕਦੇ ਵੀ ਹੁਣ ਉਹ ਠੱਪ ਹੋ ਗਿਆ। ਪਰ ਪੰਜਾਬ ਸਰਕਾਰ ਦੇ ਘਰੋਂ, ਪੰਜਾਬ ਸਰਕਾਰ ਤੋਂ ਇਹ ਸੂਤਰਾਂ ਤੇ ਇੱਕ ਵੱਡੀ ਖਬਰ ਮਿਲੀ ਹੈ ਵੀ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਉੱਪਰ ਕਰਨੀ ਸੀ, ਇਹਨੂੰ ਅਕਵਾਇਰ ਕਰਨ ਦਾ ਜਿਹੜਾ ਪ੍ਰੋਗਰਾਮ ਬਣਾਇਆ ਸੀ, ਹੁਣ ਇਸ ਜ਼ਮੀਨ ਤੇ ਸੀ ਐਲ ਯੂ ਨਹੀਂ ਦਿੱਤੀ ਜਾਏਗੀ ਔਰ ਬਿਲਡਰ ਜਿਹੜੇ ਵੱਡੇ ਪੱਧਰ ਤੇ ਕਿਸਾਨਾਂ ਕੋਲੋਂ ਜ਼ਮੀਨਾਂ ਲੈ ਕੇ ਕਲੋਨੀਆਂ ਉਸਾਰਦੇ ਨੇ, ਹੁਣ ਉਹਨਾਂ ਦੇ ਹੱਥ ਵੀ ਬੱਝ ਜਾਣਗੇ, ਕਿਉਂਕਿ ਇਹ ਸਰਕਾਰ ਨੇ ਕਿਤੇ ਨਾ ਕਿਤੇ ਸੂਤਰ ਇਹ ਕਹਿੰਦੇ ਅੰਦਰ ਖਾਤੇ ਫੈਸਲਾ ਕਰ ਲਿਆ ਵੀ ਹੁਣ ਸੀ ਐਲ ਯੂ ਇਸ ਜ਼ਮੀਨ ਤੇ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਤੇ ਨਹੀਂ ਦਿੱਤੀ ਜਾਊਗੀ, ਕਿਉਂਕਿ ਜਦੋਂ ਕਿਸਾਨ ਜਾਂ ਵਿਰੋਧੀ ਧਿਰਾਂ ਇਹ ਕਹਿੰਦੀਆਂ ਨੇ ਵੀ ਇਸ ਜ਼ਮੀਨ ਉੱਪਰ ਕੁਛ ਵੀ ਡਿਵੈਲਪ ਕਰਨ ਦੀ ਲੋੜ ਨਹੀਂ ਗੀ, ਵੱਡੇ ਪੱਧਰ ਤੇ ਇਹ ਜਿਹੜੀਆਂ ਕੰਕਰੀਟ ਇੱਟਾਂ ਜਿਹੜੀਆਂ ਪੰਜਾਬ 'ਚ ਇੰਨੇ ਵੱਡੇ ਰਕਬੇ ਤੇ ਲਾਉਣ ਦੀ ਲੋੜ ਨਹੀਂ, ਤੇ ਫਿਰ ਪੰਜਾਬ ਸਰਕਾਰ ਵੀ ਇਹ ਸੋਚ ਰਹੀ ਹੈ ਵੀ ਜੇ ਸਰਕਾਰ ਇਹਨੂੰ ਡਿਵੈਲਪ ਨਹੀਂ ਕਰ ਸਕਦੀ ਤੇ ਫਿਰ ਬਿਲਡਰ ਇਹਨੂੰ ਡਿਵੈਲਪ ਕਿਵੇਂ ਕਰਨ। ਸੋ ਲੱਗਦਾ ਵੀ ਇਸ ਜਿਹੜਾ ਫੈਸਲਾ ਵਿਡਰਾ ਜਿਹੜਾ ਕੀਤਾ, ਇਹਦੇ ਨਾਲ ਹੁਣ ਇਹ ਸਾਰੀ ਜ਼ਮੀਨ ਤੇ ਸੀ ਐਲ ਯੂ ਵੀ ਪੰਜਾਬ ਸਰਕਾਰ ਦੇਣ ਤੋਂ ਨਾ ਕਰੇਗੀ। ਔਰ ਜੇ ਗੱਲ ਪ੍ਰੋਟੈਸਟ ਦੀ ਕਰੀਏ ਤੇ ਸ਼੍ਰੋਮਣੀ ਅਕਾਲੀ ਦਲ ਨੇ ਇਸ ਮਾਮਲੇ ਤੇ ਵੱਡਾ ਮੋਰਚਾ ਪਿਛਲੇ ਸਮੇਂ ਤੋਂ ਖੋਲ੍ਹਿਆ। ਲੁਧਿਆਣੇ, ਬਠਿੰਡੇ, ਇਸੇ ਤਰ੍ਹਾਂ ਅੱਜ ਪਟਿਆਲੇ ਪ੍ਰੋਟੈਸਟ ਕੀਤੇ ਗਏ ਨੇ, ਵੱਡੀਆਂ ਰੈਲੀਆਂ ਕੀਤੀਆਂ ਗਈਆਂ ਔਰ ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਇਹ ਐਲਾਨ ਕੀਤਾ ਸੀ ਵੀ ਇਕੱਤੀ ਅਗਸਤ ਨੂੰ ਬਕਾਇਦਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਕਰਕੇ ਤੇ ਮੋਰਚਾ ਖੋਲ੍ਹਿਆ ਜਾਵੇਗਾ ਔਰ ਇੱਕ ਸਤੰਬਰ ਤੋਂ ਚੰਡੀਗੜ੍ਹ, ਜਿੱਥੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਰਹਿੰਦੇ ਨੇ, ਉਹਦੇ ਘਰ ਤੱਕ ਰੋਜ਼ਾਨਾ ਜਥੇ ਜਿਹੜੇ ਆ ਪ੍ਰੋਟੈਸਟ ਕਰਕੇ ਉੱਥੇ ਜਾਇਆ ਕਰਨਗੇ। ਇਸੇ ਤਰ੍ਹਾਂ ਕਾਂਗਰਸ ਨੇ ਵੀ ਰਾਜਾ ਵੜਿੰਗ ਦੀ ਅਗਵਾਈ ਹੇਠ ਪੰਜਾਬ ਭਰ ਵਿੱਚ ਪ੍ਰੋਟੈਸਟ ਰੈਲੀਆਂ, ਧਰਨੇ ਜਿਹੜੇ ਆ ਲੈਂਡ ਪੂਲਿੰਗ ਵਿਰੁੱਧ ਸ਼ੁਰੂ ਕੀਤੇ ਸੀ ਔਰ ਖਾਸ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ ਤੇ ਇਸ ਮੁੱਦੇ ਵਿਰੁੱਧ ਵੱਡਾ ਮੋਰਚਾ ਖੋਲ੍ਹਿਆ ਸੀ। ਤੀਹ ਜੁਲਾਈ ਨੂੰ ਹੀ ਜਿਹੜੇ ਜਿਹੜੇ ਖੇਤਰ ਵਿੱਚ ਇਹ ਲੈਂਡ ਪੂਲਿੰਗ ਸਕੀਮ ਪ੍ਰਭਾਵਿਤ ਹੋਣੀ ਸੀ, ਉਹਨਾਂ ਖੇਤਰਾਂ ਵਿੱਚ ਵਿਆਪਕ ਪੱਧਰ ਤੇ ਟਰੈਕਟਰ ਮਾਰਚ ਕੀਤੇ ਸੀ ਔਰ ਚੌਵੀ ਅਗਸਤ ਨੂੰ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਵੱਡੀ ਰੈਲੀ ਕਰਕੇ ਇਸ ਲੈਂਡ ਪੂਲਿੰਗ ਪਾਲਿਸੀ ਵਿਰੁੱਧ ਯੁੱਧ ਸ਼ੁਰੂ ਕਰਨ ਦਾ ਜਿਹੜਾ ਧਮਕੀ ਦਿੱਤੀ ਸੀ। ਇਸੇ ਤਰ੍ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੀ ਇਸ ਮੁੱਦੇ ਉੱਪਰ ਵੱਡੇ ਪੱਧਰ ਤੇ ਸੰਘਰਸ਼ ਕਰ ਰਹੀ ਸੀ ਔਰ ਡੱਲੇਵਾਲ ਦੀ ਜਥੇਬੰਦੀ ਜਿਹੜੀ ਹੈ ਉਹ ਵੀ ਸੰਘਰਸ਼ ਦੇ ਰਾਹ ਪਈ ਸੀ। ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਔਰ ਇਸੇ ਤਰ੍ਹਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਰਵਨ ਪੰਧੇਰ ਵਾਲੀ ਜਿਹੜੀ ਉਹ ਵੀ ਸੜਕਾਂ ਤੇ ਉਤਰੀ ਸੀ। ਸੋ ਅੱਜ ਪੰਜਾਬ ਸਰਕਾਰ ਨੇ ਜੋ ਜਾਣਕਾਰੀ ਮਿਲੀ ਹੈ, ਵੱਡੇ ਪੱਧਰ ਤੇ ਇਸ ਪਾਲਿਸੀ ਨੂੰ ਰਿਵਿਊ ਕੀਤਾ ਔਰ ਸ਼ਾਇਦ ਇਹ ਮਹਿਸੂਸ ਕੀਤਾ ਵੀ ਪੋਲੀਟੀਕਲੀ ਇਸ ਜਿਹੜੀ ਪਾਲਿਸੀ ਨਾਲ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਸੱਟ ਵੱਜ ਰਹੀ ਹੈ ਔਰ ਉਹਨੂੰ ਲੈ ਕੇ ਅੱਜ ਇਹ ਪਾਲਿਸੀ ਵਾਪਸ ਲੈਣ ਦਾ ਫੈਸਲਾ ਕੀਤਾ। ਪਰ ਸੂਤਰ ਇਹ ਕਹਿੰਦੇ ਨੇ ਵੀ ਹੁਣ ਇਹ ਜਿਹੜੀ ਜ਼ਮੀਨ ਹੈ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ, ਇਹਦੇ ਤੇ ਹੁਣ ਬਿਲਡਰ ਵੀ ਕੋਈ ਉਸਾਰੀ ਨਹੀਂ ਕਰ ਸਕਣਗੇ। ਸਰਕਾਰ ਨੇ ਕਿਤੇ ਨਾ ਕਿਤੇ ਇਸ ਸਬੰਧ ਵਿੱਚ ਫੈਸਲਾ ਲਿਆ ਜਾਂ ਲੈਣ ਜਾ ਰਹੀ ਹੈ ਵੀ ਇਸ ਜ਼ਮੀਨ ਉੱਪਰ ਹੁਣ ਭਵਿੱਖ ਵਿੱਚ ਸੀ ਐਲ ਯੂ ਦੀ ਪ੍ਰਵਾਨਗੀ ਨਹੀਂ ਦਿੱਤੀ ਜਾਵੇਗੀ।